ਤਨ ਨਾ ਤੇਰਾ ਨਾ ਭੁੱਲ ਗਈ ਭੈਣ ਕਾਲ ਜੇ ਹੌਲ ਬਈ ਜਦੋਂ ਕਰੇ ਬੀਬੀ ਰੁੱਸਦੀ ਆ ਫਿਰ ਉਹਨੂੰ ਮਨਾਉਂਦੇ ਕਿੱਦਾਂ ਤੁਸੀਂ ਓ ਮੇਰਾ ਜਾਨੂ ਮਾਨੂੰ ਬਈ ਫਿਰ ਜਦੋਂ ਹੋਕਾ ਦਿੰਨੇ ਹੁੰਨੇ ਕਿਵੇਂ ਦਿੰਨੇ ਹੋਕਾ ਗੁਆੜ ਵਿੱਚ ਲੋਹਾ ਵਿੱਚ ਬਈ ਆਵਾਜ਼ ਬੜੀ ਕੜਕਵੀ ਆਵਾਜ਼ ਹਾਂ ਜੋ ਪਹਿਲਾਂ ਚਮਚੇ ਲੈਦੇ ਫਿਰ ਝੁਰਦੇ ਕੀ ਪੀਦੀ ਆ ਤਨ ਕਾੜ ਸ਼ਵੇਰ ਦੋ ਹੱਥਾਂ ਨੇ ਬਈ ਫਿਰ ਜਦੋਂ ਸੌਰੇ ਜਾਂਦੇ ਸੀਗੇ ਇਹ ਜਤਮਾਨ ਹੁੰਦਾ ਸੀਗੇ ਤੜਕਾ ਫੜਕਾ ਲੱਗਦਾ ਪੁਰਾ ਜਿਹਾ ਹੀਗਾ ਪਹਿਲਾਂ ਮੈਂ ਲੱਗਾ ਸਕੂਲ ਚ ਪਣ ਤੇ ਮੈਨੂੰ ਕਹਦੇ ਵੀ ਚਾਹ ਬਣਾ ਮੁੱਠੀਆਂ ਤਿੰਨ ਕੱਢਣੀਆਂ ਗਿੱਜਿਆਂ ਚੋਂ ਵੇਚ ਮਾਣੀਆਂ ਚਾਹ ਦੇ ਜਦ ਮੈਂ ਚਾਹ ਬਣਾਈ ਪਲਾਈ ਲਾਗੀ ਜਦੇ ਚਲਾਈ ਚੱਲਣ ਮਗਾ ਉਹੀ ਮਾਰਟ ਨਹੀਂ ਆਨੇ ਡੋਡੇ ਖਾਣ ਤੋਂ ਪਹਿਲਾਂ ਗੱਲਾਂ ਹੁੰਦੀਆਂ ਨੇ ਕਿ ਜਦੋਂ ਉਦੋਂ ਬਾਅਦ ਚ ਹੁੰਦੀਆਂ ਮਗਰ ਹੋ ਨਹੀਂ ਆਉਂਦੀ ਫਿਰ ਤਾਂ ਜਾਇਆ ਅਖਬਾਰ ਵੇਚ ਗਿਆ ਅਮਲੀ ਵੇਚ ਗਿਆ ਰੱਬਾ ਮਿੱਠੇ ਤੇਰੇ ਪਾਣੇ ਮੁਕੇ ਪਾਸੋਂ ਦੇ ਦਾਣੇ ਖਾਂਦੇ ਜਾਨ ਨੂੰ ਨਿਆਣੇ ਰੋਟੇ ਭੋਡੇ ਵੇ ਟੁੱਟ ਪੈਣ ਅਮਲੀ ਦੇ ਪੂਰੇ ਹੁੰਦੇ ਨਾ ਕਮਾਈ ਨਾਲ ਢੋਡੇ ਹੁਣ ਤੱਕ ਕਿੰਨੇ ਗਾਣੇ ਆਪਣੇ ਰਿਕਾਰਡ ਹੋ ਚੁੱਕੇ ਕੋਈ ਹਸਾਬਤਾ ਬ ਨਹੀਂ ਕੀਤਾ ਕਦੇ ਵੀ ਸੁਣਾ ਦੋ ਇਹ ਗਾਣਾ ਨੀਮਾ ਗਾਮਾ ਵਿੱਚ ਝੱਲਾ ਹੱਥੇ ਫੜ ਤੇਰਾ ਝੱਲਾ ਗੱਲਾ ਤੇਰੀ ਤਸਵੀਰ ਨਾਲ ਕਰਦਾ ਸੀ ਕੱਲਾ ਕੱਲ ਵੈਰ ਨੇ ਉਦੋਂ ਦਾ ਸਾਡੇ ਵਸਦੀ ਰਹੀ ਨਹੀਂ ਰਾਤੀ ਤੇਰੀ ਤਸਵੀਰ ਸਾਨੂੰ ਰੋਂਦਿਆਂ ਨੂੰ ਵੇਖ-ਵੇਖ ਹੱਸਦੀ ਰਹੀ ਸਤਿ ਸ਼੍ਰੀ ਅਕਾਲ ਜੀ ਮੈਂ ਹਾਕਮ ਸਿੰਘ ਆਂ ਜਿਹੜੇ ਤੁਸੀਂ ਦੇਖ ਰਹੇ ਪੀ.ਸੀ. ਨਿਊਜ਼ ਤੁਹਾਡਾ ਫੇਵਰਿਟ ਸ਼ੋਅ ਛੱਤ ਲੈ ਕੇ ਹਾਜ਼ਰ ਹਾਂ ਅੱਜ ਦੀ ਸੱਤ ਥੋੜੀ ਸਪੈਸ਼ਲ ਆ ਕਿਉਂਕਿ ਮੀ ਪੈ ਰਿਆ ਵਾ ਬਜ਼ੁਰਗੇ ਬੈਠੇ ਆ ਰੋਟੀ ਥੱਲੇ ਫਿਰ ਵੀ ਆਓ ਲਾਉਣੇ ਨਾਲ ਸਾਥ ਵਾ ਤੇ ਕਰਦਿਆਂ ਗੱਲਾਂ ਬਾਤਾਂ ਪੁਰਾਣੀਆਂ ਇਹ ਪਿੰਡ ਕਵੱਦੀਆ ਲੁਧਿਆਣਾ ਜ਼ਿਲ੍ਹੇ ਦਾ ਪਿੰਡ ਆ ਹੋਰ ਬਾਈ ਠੀਕ ਆ ਜੀ ਕੀ ਹਾਲ ਚਾਲ ਆ ਜੀ ਬਹੁਤ ਵਧੀਆ ਜੀ ਮੂਛਾ ਮੂਛਾ ਪੂਰੀ ਘਟੀਆਂ ਪੂਰੀਆਂ ਆ ਨਾ ਟੌਰ ਪੂਰੀ ਆ ਅੱਛਾ ਕਿਵੇਂ ਖੜਾਈਆਂ ਨੇ ਇਹ ਮਤਲਬ ਇਹ ਦੱਸੋ ਫੈਕਸ਼ਨ ਲਾ ਕੇ ਅੱਛਾ ਪੈਕਸ਼ੋ ਮੋਸਮ ਰੋਡ ਮੋਸਮ ਰੋਡ ਲਾਇਆ ਹੂੰ ਠੀਕ ਐ ਬਾਈ ਫਿਰ ਪਿੰਡ ਦੀ ਗੱਲ ਬਾਤ ਸੁਣਾ ਬਾਈ ਪਿੰਡ ਦੀ ਗੱਲ ਬਾਤ ਤੈਨੂੰ ਪੁਰਾਣੀ ਸੁਣਾਵਾਂ ਕਿ ਨਵੀਂ ਪੁਰਾਣੀ ਅਸੀਂ ਜਾਂਦੇ ਹਾਂ ਡੰਗਰ ਚਾਨ ਅੱਛਾ ਪਹਿਲਾਂ ਮੈਂ ਲੱਗਾ ਸਕੂਲ ਚ ਪੜਨ ਠੀਕ ਐ ਮਾਟ ਨੇ ਮਾਰਿਆ ਮੇਰੇ ਡੰਡਾ ਮੈਂ ਗਿਆ ਹਟ ਅੱਛਾ ਡੰਗਰ ਚਾਨ ਲੱਗੇ ਬਾਹਰ ਜਾਣਾ ਮੂਫਲੀ ਇਕੱਠੀ ਕਰਨੀ ਓਨ ਲੈਣੀ ਤੇ ਕਨੂਕ ਤੇ ਜਣੇ ਜਾ ਡੰਗਰ ਇਕੱਠੇ ਕਰਕੇ ਆ ਲਿਆ ਕੇ ਉਹਰੇ ਅਸੀਂ ਮੂਫਲੀ ਭੁੰਦੇ ਹਾਂ ਮੂਫਲੀ ਭੁੰਨ ਲਾਇਆ ਉਹਨੂੰ ਦੂਜੇ ਨੂੰ ਗੱਨੇ ਭੰਨ ਕੇ ਲਿਆ ਉਹਨੇ ਗੱਨੇ ਭੰਨ ਲਿਆ ਗਾੜੀ ਗਾੜੇ ਬੈਠਿਆਂ ਚੁਪੀ ਆਣੇ ਦੋ ਤਿੰਨ ਮੁਠੀਆਂ ਗੀਜੇ ਚ ਡੋਡਿਆਂ ਨਹੀਂ ਹੁੰਦੇ ਪਹਿਲਾਂ ਉਹ ਖਾਣੇ ਅੱਛਾ ਖਾ ਕੇ ਡੋਡੇ ਫਿਰ ਮੂਫਲੀ ਚੱਬਣੀ ਜੀ ਇਹ ਡੋਡੇ ਫਿਰ ਕਦੋਂ ਕਦੋਂ ਬਾਈ ਖਾਣ ਲੱਗੇ ਸੀ ਮੈਂ ਤਾਂ 12 13 ਸਾਲ ਲਈ ਬਾਈ ਅੱਦਾ ਕਰਨਾ ਅੱਛਾ ਬੁੜਾ ਸ਼ੌਕਰ ਬੀ ਦਾ ਭਰਾ ਲਿਆਉਂਦਾ ਸੀ ਝੋਲਾ ਉਹਨੇ ਲਿਆ ਕੇ ਡੰਗਰਾਂ ਵਾਲੇ ਝੋਲੇ ਡੰਗਦੇ ਮੈਂ ਤਿੰਨ ਚਾਰ ਗੀਜੇ ਦੇ ਵਿੱਚ ਪਾਉਂਦੀਆਂ ਮੁਠੀਆਂ ਡੰਗਰ ਚਾਣ ਦੇ ਨਾਲ ਖੂ ਹੱਕ ਲੈਣਾ ਸੀ ਬੰਦਿਆਂ ਨੇ ਲਾ ਕੇ ਠੀਕ ਹੈ ਤੇ ਨਾਲਾ ਚੱਕਰਾਂ ਨਾਲ ਮੂਰੀਓ ਚੱਕ ਵਿੰਗਲ ਨਾਲ ਪਾਣੀ ਪੀਣਾ ਪੀ ਕੇ ਚਲੋ ਬਾਈ ਜੱਦੇ ਗਾਣ ਪਰ ਹੁਣ ਕਿੰਨੇ ਕੀ ਖਾ ਲੈਣੇ ਕਾਰਡ ਕੋਡ ਹੁਣ ਤਨ ਕਾਰਡ ਸ਼ਵੇਰ ਹਾਂ ਦੋ ਹੱਥ ਨੇ ਫੇ ਮਾਰੀ ਦਾ ਪੈਗ ਵੀ ਹਾਂ ਹਾਂ ਠੀਕ ਹੈ ਬਖੋ ਪੈਗ ਲਾਉਣ ਤੋਂ ਡੋਡੇ ਖਾਣ ਤੋਂ ਪਹਿਲਾਂ ਗੱਲਾਂ ਹੁੰਦੀਆਂ ਨੇ ਕਿ ਜਿਆਦਾ ਉਦੋਂ ਬਾਅਦ ਚ ਹੁੰਦੀਆਂ ਨੇ ਜਿਆਦਾ ਡੋਡੇ ਖਾਦੇ ਹੋਣਗੇ ਜਦੋਂ ਮਗਰ ਉਹ ਨਹੀਂ ਆਉਂਦੀ ਫਿਰ ਤਾਂ ਜਿਆ ਅਖਬਾਰ ਵੇਚ ਕੇ ਅਮਲੀ ਵੇਚ ਗਿਆ ਦਸਰੀ ਕਹਨੇ ਚ ਸਮਝ ਗਿਆ ਦਸਰੀ ਕਹਨੇ ਚ ਉਹ ਤਾਂ ਜਿਆ ਜਿਆ ਅਖਬਾਰ ਵੇਚ ਕੇ ਅਮਲੀ ਵੇਚ ਗਿਆ ਠੀਕ ਹੈ ਫਿਰ ਜਦੋਂ ਮੈਂ ਸਕੂਲ ਚੋਂ ਛੱਡਿਆ ਤੇ ਮੈਨੂੰ ਕਹਦੇ ਵੀ ਚਾਹ ਬਣਾ ਸਕੂਲ ਦੇ ਵਿੱਚ ਤਾਂ ਪਾਣ ਦਾ ਸਾਡਾ ਟਾਈਮ ਹੀ ਨਹੀਂ ਲੱਗਿਆ ਉਹ ਜਾ ਬਿੱਲੂ ਦੁੱਧ ਲਿਆ ਮਾਰਟਰਾਂ ਨੂੰ ਮਾਰਟਰਾਂ ਨੂੰ ਦੁੱਧ ਮੰਗਾ ਲੈਣਾ ਕਦੇ ਲੱਸੀ ਮੰਗਾਲੀ ਫਿਰ ਮੈਂ ਸੋਚਿਆ ਇੱਕ ਦਿਨ ਮੈਂ ਕਿਹਾ ਵੀ ਇਹਨਾਂ ਦਾ ਕਰਾਂ ਗੇਮ ਕਮਾਵਾ ਮੁੱਠੀਆਂ ਤਨ ਕੱਢਣੇ ਗੀਜੇ ਚੋਂ ਵਿੱਚ ਮਾਣੀਆਂ ਚਾਹਦੇ ਮਾਟਰ ਮਾਟਣੀਆਂ ਸ਼ਾਰੇ ਲਾਤੇ ਸ਼ਰੀਂ ਵਾਲੀ ਸ਼ੰਕਰ ਵਾਲੀ ਪੱਦੀ ਵਾਲੀ ਗਿਆਸਿਓਂ ਨਾਰਸਿਓਂ ਸਾਰੇ ਝਮੇੜ ਤੇ ਮੈਨੂੰ ਉਹ ਇੱਥੇ ਦਾ ਆਪਣੇ ਰੋੜਕੇ ਦਾ ਕੀ ਨਾਉਂ ਆ ਦਾ ਕਰਦੇ ਐਸਿਓਂ ਉਹ ਕਹਿੰਦਾ ਬਿੱਲੂ ਸ਼ਾਲਾ ਤੇ ਚਾਹ ਹੀ ਨਹੀਂ ਵਧੀਆ ਬਣਦੀ ਮੈਂ ਕਿਹਾ ਜਿਹੜੀ ਮੈਂ ਚਾਹ ਬਣਾਉਂ ਉਹ ਕੋਈ ਨਹੀਂ ਬਣਾ ਸਕਦਾ ਠੀਕ ਹੈ ਕਹਿੰਦਾ ਤੂੰ ਬੜੀ ਗੜੀ ਬਣਾਉਣਾ ਮੈਂ ਉਹਦਣ ਗਿਆ ਨਾ ਸਕੂਲ ਮਾਟਣੀਆਂ ਵੀ ਐ ਬੈਠੀਆਂ ਮਤੇ ਤੇ ਅੱਥੇ ਤੇਰੀ ਹਾਂ ਜਦ ਮੈਂ ਚਾਹ ਬਣਾਈ ਪਲਾਈ ਲਾਗੀ ਜਦੇ ਚਲਾਈ ਚੱਲਣ ਮਗਾ ਉਹੀ ਮਾਰਦੀਆਂ ਨੇ ਗੁਰਦੇਸ਼ਿਓ ਕਹਿੰਦਾ ਬਿੱਲੂ ਕੀ ਪਾਉਣਾ ਨੇ ਚਾਹ ਜਪੁੱਤਰਾ ਮਗਾ ਮਾਰਦ ਜੀ ਕੁੱਟੋਂਗੇ ਕਹਿੰਦਾ ਕੁਛ ਨਹੀਂ ਕਹਿੰਦਾ ਕਹਿੰਦਾ ਨਾ ਬਹਿਣਾ ਤੇ ਤੂੰ ਮੈਨੂੰ ਕਾਟ ਦੇ ਦਿਆ ਕਰ ਮਗਾ ਚਲ ਠੀਕ ਹੈ ਆ ਗੱਲ ਆ ਜੀ ਆ ਪਰ ਜਵਾਨੀ ਕਿੱਦਾਂ ਰਹੀ ਬਚਪਨ ਬਚਪਨ ਬਹੁਤ ਵਧੀਆ ਰਿਆ ਠੀਕ ਹੈ ਜੀ ਜਵਾਨੀ ਕਿੱਧਰ ਗਈ ਜਵਾਨੀ ਪੂਰੀ ਖੋਲਦਾ ਰਿਆ ਅੱਛਾ ਜੀ ਹਾਂ ਹੁਣ ਵੀ ਮੇਰੇ ਬਰਾਬਰ ਦਾ ਕੋਈ ਖੋਲ ਬੇ ਗੇੜਾ ਨਹੀਂ ਪੈਣਾ ਨਾ ਹੂੰ ਛੜਦਾ ਹੀ ਨਹੀਂ ਠੀਕ ਹੈ ਉਮਰ ਕਿੰਨੀ ਹੋ ਗਈ ਬਾਈ ਉਮਰ 60 ਸਾਲ ਦੀ 65 ਸਾਲ ਦੀ ਲੱਗਦੇ ਨੇ ਦੇਖ ਲੱਗਦੀ ਨਹੀਂ ਨਾਲੇ ਮਾਲ ਜਿਹਨੂੰ ਕਹੈ ਨਾ ਉਹਨੂੰ ਵੀ ਪਤਾ ਵੀ ਖਾਂਦਾ ਮਾਲ ਦਾ ਵੀ ਨਹੀਂ ਪਤਾ ਵੀ ਖਾਂਦਾ ਹੂੰ ਲੱਗਦਾ ਪਤਾ ਨਾ ਮੁਰਗਾ ਬਣਾ ਕੇ ਫ੍ਰੀਜੇ 'ਚ ਲਾ ਦੇਣਾ ਬਾਟੀ ਇੱਕ ਕੱਢਣੀ ਆਏ ਵੇਲੇ ਲੈ ਪੈਗ ਮਾਰਾਂ ਮੈਂ ਮੁਰਗਾ ਖਾਣਾ ਇੱਕ ਦਹੀਂ ਦੀ ਕੋਲੀ ਜਾਂ ਅੱਗ ਲੱਸੀ ਦਾ ਠੀਕ ਆ ਖਰਾਕਾ ਮੇਰਾ ਬਈ ਫਿਰ ਬੋਲੀ ਬੋਲੀ ਸੁਣਾਓ ਕੋਈ ਬੋਲੀ ਬੋਲੀ ਕਿਹੜੀ ਹੋਣੀ ਆ ਬੋਲੀ ਯਾਰ ਮੈਨੂੰ ਆਉਂਦੀ ਨਹੀਂ ਨਹੀਂ ਆਉਦੀ ਤਾਂ ਹੋਣੀ ਆ ਹਾਂ ਕਿਹਨਾ ਬੋਲਿਆ ਹਾਂ ਹਾਂ ਸੁਣਾ ਆ ਜਾ ਤੂੰ ਮੇਰੇ ਕੋਲ ਆ ਉਹਦੇ ਚਲੋ ਲਾਉ ਕੋਈ ਉਹ ਗਾਣਾ ਸੁਣਾ ਦਿਓ ਤੂੰ ਜਾਨੂ ਇਹਨਾਂ ਤੇ ਇਹਨਾਂ ਤੇ ਮਾਰੇ ਮੋਟਾ ਸੁਣਾ ਮਤਲਬ ਮੈਨੂੰ ਚੇਤੇ ਕਰ ਲੈ ਚੱਲ ਪਰ ਗਾਣਾ ਸੁਣਾ ਦਿਓ ਗਾਣਾ ਹੀ ਚੜਾਉਂ ਗੱਲ ਗਾਣਾ ਹੋਰ ਬਈ ਅਸਤ ਗੱਲ ਜੀ ਹਾਂ ਜੀ ਅਸਤ ਗੱਲ ਜੀ ਬਈ ਕੀ ਨਾਮ ਹੈ ਜੀ ਜਸਵੰਤ ਸਿੰਘ ਬਈ ਤੁਸੀਂ ਕੀ ਕਰਦੇ ਰਹੇ ਜੀ ਮੈਂ ਤਾਂ ਬਹੁਤ ਮਿਹਨਤ ਕਰੀ ਆ ਠੀਕ ਹੈ ਜੀ ਹਾਂ ਜੀ ਦੱਸੋ ਆਪਣੀ ਮਿਹਨਤ ਬਾਰੇ ਦੱਸ ਮਿਹਨਤ ਬਾਰੇ ਮੈਂ ਜੋ ਅੱਜ ਮੇਰੀ ਅੱਜ ਮੈਂ ਜਿੱਥੇ ਬੈਠਾ ਮਾਂ ਜਾਂ ਮੇਰੀ ਪਹੁੰਚ ਆ ਮੇਰੀ ਮਾਪੇ ਦੀ ਦੇਣ ਆ ਜੀ ਮੇਰੀ ਮਾਂ ਬਾਪ ਨੇ ਬਹੁਤ ਮਿਹਨਤ ਕਰਿਆ ਪੜਾਇਆ ਲਿਖਾਇਆ ਸਾਨੂੰ ਦੇ ਸਨ 82 ਦੇ ਵਿੱਚ ਮੈਂ 10ਵੀਂ ਦੇ ਪੇਪਰ ਦੇ ਕੇ ਕੰਬਾਈਨ ਤੇ ਚਲਾ ਗਿਆ ਸੀ ਉਰੇ ਆ ਜਾ ਹੈਲਪਰ ਆਹੋ ਆ ਗਿਆ ਕਰੀ ਗੱਲ ਉਦੋਂ ਬਾਅਦ ਫਿਰ ਚਲੋ ਚਾਲੀਆ ਝੋਲਾ ਮੋਢੇ ਤੇ ਹੀ ਰਿਹਾ ਉਹ ਯਾਰ ਐਸਾ ਹੀ ਉਰੇ ਤਾਂ ਆ ਜਾ ਕੋਈ ਇੱਥੇ ਤੱਕ ਪਹੁੰਚਰਦਾ ਉਹਨਾਂ ਦੀ ਦੇਣਾ ਮੈਨੂੰ ਮੈਂ ਨਾ ਤੂੰ ਕਹਿੰਦੇ ਤੇ ਹਾਂਜੀ ਬੱਸ ਕੰਬਾਈਨ ਤੋਂ ਹਟ ਗਏ ਮੈਂ ਤਾਂ ਆੜ ਕੇ ਫਿਰ ਰਾਸ਼ਣ ਦੀ ਪੂਲਾ ਜਿਹਾ ਫੁਨਾਕਾਰ ਆਮ ਲੋਕਾਂ ਦੀ ਸੇਵਾ ਕਰੀ ਦੀ ਰਾਸ਼ਣ ਮੰਡੀ ਦਾ ਅਖਾੜਾ ਬਿਲਕੁਲ ਬਿਲਕੁਲ ਹਾਂ ਹੋਰ ਬਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਸ ਵਧੀਆ ਵਧੀਆ ਬਈ ਤੁਹਾਡਾ ਨਾਮ ਪੁੱਛਣ ਦੀ ਲੋੜ ਨਹੀਂ ਹੈ ਕਿ ਤੁਹਾਡਾ ਬਹੁਤ ਬਣਿਆ ਹੋਇਆ ਠੀਕ ਹੈ ਜੀ ਮਿਹਰਬਾਨੀ ਤੇ ਸੁਣਾਓ ਬਈ ਤੁਸੀਂ ਗਾਣੇ ਲਿਖਦੇ ਵੀ ਹੋ ਤੇ ਗਾਉਨੇ ਵੀ ਹੋ ਹੁਣ ਤੱਕ ਕਿੰਨੇ ਗਾਣੇ ਆਪਣੇ ਰਿਕਾਰਡ ਹੋ ਚੁੱਕੇ ਕੋਈ ਹਿਸਾਬਤਾ ਵੀ ਨਹੀਂ ਕੀਤਾ ਕਦੇ ਵੀ ਜੀ ਜੀ ਹਮ ਕਿਹੜੇ ਕਿਹੜੇ ਹਿੱਟ ਸਿੰਗਰਾਂ ਨੂੰ ਗਾਣੇ ਸੁਣਾ ਦਿੱਤੇ ਆ ਜਾਨੀ ਦੇ ਚੁੱਕੇ ਲਿਖ ਕੇ ਦੇ ਚੁੱਕੇ ਤੁਸੀਂ ਹਿੱਟ ਜਿਵੇਂ ਕੁਲਵਿੰਦਰ ਢਿੱਲੋਂ ਹੋ ਗਏ ਇੰਦਰਜੀਤ ਨੀਕੋ ਹੋ ਗਿਆ ਰਵਿੰਦਰ ਗਰੇਵਾਲ ਹੋ ਗਿਆ ਅਣਕੀਲਾ ਹੋ ਗਿਆ ਮਤਲਬ ਕੁਝ ਇਹ ਇਹ ਵੀ ਇਹ ਜਿਹਨੇ ਚਿੱਤੇ ਹੀ ਨਹੀਂ ਨੌਂ ਹੀ ਦਿੱਤੇ ਬਈ ਇੰਨੇ ਚਲੋ ਕੁਲਵਿੰਦਰ ਢਿੱਲੋਂ ਇਸ ਦੁਨੀਆ 'ਚ ਨਹੀਂ ਰਹੇ ਉਹਨਾਂ ਨੂੰ ਕਿਹੜਾ ਗਾਣਾ ਦਿੱਤਾ ਜੀ ਉਹਨਾਂ ਨੂੰ ਦਿੱਤਾ ਸੀਗਾ ਉਹਨਾਂ ਦਾ ਪਹਿਲੀ ਦੂਜੀ ਕੈਸਟਾਈ ਸੀਗੀ ਤੇਰੀ ਤਸਵੀਰ ਤੇਰੀ ਤਸਵੀਰ ਦੇ ਵਿੱਚ ਆਪਣਾ ਗੀਤ ਸੀਗਾ ਟਾਈਟਲ ਵੀ ਉਹਨਾਂ ਦਾ ਹੀ ਸੀਗਾ ਰਾਤੀ ਤੇਰੀ ਤਸਵੀਰ ਸਾਨੂੰ ਰੋਂਦਿਆਂ ਨੂੰ ਵੇਖ ਵੇਖ ਹੱਸਦੀ ਰਹੀ ਸੁਣਾ ਦਿਓ ਇਹ ਗਾਣਾ ਨੀ ਮੈ ਗਾਮਾ ਵਿੱਚ ਚੱਲਾ ਹੱਥ ਫੜ ਤੇਰਾ ਛੱਲਾ ਗੱਲਾਂ ਤੇਰੀ ਤਸਵੀਰ ਨਾਲ ਕਰਦਾ ਸੀ ਕੱਲਾ ਨੀ ਮਗਮਾਂ ਵਿੱਚ ਝੱਲਾ ਹੱਥੇ ਫਾੜ ਤੇਰਾ ਝੱਲਾ ਗੱਲਾ ਤੇਰੀ ਤਸਵੀਰ ਨਾਲ ਕਰਦਾ ਸੀ ਕੱਲਾ ਗੱਲ ਵੈਰ ਨੇ ਉਹ ਤੋਂ ਨਾ ਸਾਡੇ ਵਸਦੀ ਰਹੀ ਨੀ ਰਾਤੀ ਤੇਰੀ ਤਸਵੀਰ ਸਾਨੂੰ ਰੋਂਦਿਆਂ ਨੂੰ ਵੇਖ-ਵੇਖ ਹੱਸਦੀ ਰਹੀ ਤੇਰੀ ਤਸਵੀਰ ਸਾਨੂੰ ਰੋਂਦਿਆਂ ਨੂੰ ਵੇਖ-ਵੇਖ ਹੱਸਦੀ ਰਹੀ ਵਾਹ ਵਾਹ ਕੀ ਬਾਤ ਹੈ ਰਾਤੀ yaad ਤੇਰੀ ਵੈਰ ਨੇ ਨਹੀਂ ਆਹੀ ਦਿਲ ਉੱਤੇ ਤੇਰੀ ਨੀ ਜੁਦਾਈ ਵਾਲੇ ਕੰਮ ਜਾਗੇ ਸੁੱਤੇ ਰਾਤੀ ਜਾਦ ਤੇਰੀ ਵੈਰ ਨੇ ਨਹੀਂ ਆਈ ਦਿਲ ਉੱਤੇ ਤੇਰੀ ਨਿੱਜदाई ਵਾਲੀ ਕਮ ਜਾਗੇ ਸੁੱਤੇ ਗੱਲ ਵੈਰ ਨੇ ਨਾ ਫੇਰ ਸਾਡੇ ਵਸਦੀ ਰਹੀ ਨਹੀਂ ਰਾਤੀ ਤੇਰੀ ਤਸਵੀਰ ਸਾਨੂੰ ਰੋਂਦਿਆਂ ਨੂੰ ਵੇਖ ਵੇਖ ਹੱਸਦੀ ਰਹੀ ਤੇਰੀਤ ਸੁਬੀਰ ਸਾਨੂੰ ਰੋਂਦਿਆਂ ਨੂੰ ਬੀਖ ਬੀਖ ਹੱਸਦੀ ਰਹੀ ਵਾਹ ਵਾਹ ਇੱਕ ਨਿੱਕੂ ਨਾਲ ਵੀ ਤੁਹਾਡਾ ਗਾਣਾ ਸੀ ਜਿਹਦੇ ਉੱਤੇ ਤੁਸੀਂ ਇੱਕ ਪੈਰੇ ਜੇ ਆਪਣੇ ਨਹਿਰ ਦਾ ਜ਼ਿਕਰ ਵੀ ਕਰਦੇ ਹੋ ਨਾ ਉਹ ਵੀ ਉਹ ਉਹ ਗਾਣਾ ਵੀ ਇਸ ਤਰ੍ਹਾਂ ਸੀਗਾ ਨਹਿਰ ਤੇ ਟਾਇਲ ਤੇ ਫਿਰਦੇ ਸੀਗੇ ਜੀ ਜੀ ਤੇ ਉਹਨਾਂ ਨੇ ਗਾਣਾ ਕੀਤਾ ਸੀ ਰਿਗਾਰਡ ਤੇ ਉਹਦਾ ਗਾਣੇ ਦਾ ਨਾਮ ਸੀ ਕਿਤੇ ਰਾਤ ਨਾ ਮੁੱਕ ਜਾਵੇ ਉਹਦਾ ਸੁਣ ਮੈਂ ਲਾਸਟ ਜਿਹੜਾ ਪੈਰਾ ਉਹ ਸੁਣਾ ਦਿੰਦਾ ਨਹਿਰ ਦਾ ਕਵਤ ਦੀ ਪਿੰਡ ਦੀ ਨਹਿਰੀ ਕਨਾਰੇ ਹੌਲੀ ਹੌਲੀ ਚੱਲ ਤੂੰ ਦਾਰੇ ਕਵਤੀ ਪਿੰਡ ਦੀ ਨਹਿਰੀ ਕਨਾਰੇ ਹੌਲੀ ਹੌਲੀ ਚੱਲ ਤੂੰ ਦਾਰੇ ਅਸੀਂ ਚਾਹਨਾ ਮਾਂ ਉਸ ਪਾਰ ਕਿਤੇ ਇਹ ਬਾਟੇ ਦਾ ਮੁੱਕ ਜਾਵੇ ਆ ਕਰੀਏ ਗੱਲਾਂ ਪਿਆਰ ਦੀਆਂ ਕਿ ਤੇ ਇਹ ਰਾਤ ਨਾ ਮੁੱਕ ਜਾਵੇ ਆ ਕਰੀਏ ਗੱਲਾਂ ਪਿਆਰ ਦੀਆਂ ਕਿ ਤੇ ਇਹ ਰਾਤ ਨਾ ਮੁੱਕ ਜਾਵੇ ਵਾ ਵਾ ਰਾਤ ਫਿਰ ਮੁੱਕੀ ਤਾਂ ਨਹੀਂ ਨਾ ਨਾ ਰਾਤ ਪਿਆਰ ਦੀ ਗੱਲਾਂ ਚੱਲ ਰਹੀਆਂ ਨੇ ਬਸ ਉਹ ਤਾਂ ਰਾਤ ਇੰਨੀ ਲੰਮੀ ਸੀਗੇ ਮੁੱਕੜ ਤਾਂ ਹੀ ਨਹੀਂ ਆਈ ਉਹ ਸੁਣਾਓ ਫਿਰ ਤੁਸੀਂ ਦੱਸੋ ਬਾਈ ਪਿੰਡ ਦੇ ਬਾਰੇ ਇਸ ਪਿੰਡ ਦਾ ਦੇਖੋ ਜੀ ਜਿਹੜਾ ਸਾਡਾ ਪਿੰਡ ਆ ਇਹ ਸਾਡੇ ਬਜ਼ੁਰਗਾਂ ਦੇ ਦੱਸਣ ਮੁਤਾਬਕ ਕਿ ਪਿੰਡ ਦਾ ਨਾਮ ਪਹਿਲਾਂ ਟੋਲੀ ਸੀ ਜੀ ਇਹ ਇੱਧਰ ਸਾਡੇ ਟਿੱਬੇ ਨੇ ਪੁੱਟੇ ਕਾਲਜ ਕੰਨੀ ਕਹਿੰਦੇ ਉਸ ਜਗ੍ਹਾ ਤੇ ਇਹ ਪਿੰਡ ਵਸਿਆ ਸੀ ਕਬੱਦੀ ਪਿੰਡ ਆ ਜਿਹੜਾ ਤੇ ਉਸ ਜਗ੍ਹਾ ਤੋਂ ਬਾਅਦ ਜਿਹੜਾ ਇਹ ਟੋਲੀ ਪਿੰਡ ਇਹਦਾ ਨਾਮ ਰੱਖਿਆ ਗਿਆ ਸੀ ਉਸ ਤੋਂ ਬਾਅਦ ਜਿੱਥੇ ਆਪਾਂ ਬੈਠੇ ਆ ਪਿੰਡ ਜਿੱਥੇ ਵਸਿਆ ਵਾ ਇੱਥੇ ਕਹਿੰਦੇ ਘਾ ਹੁੰਦਾ ਸੀ ਬਹੁਤ ਸਾਰਾ ਕਿਉਂਕਿ ਸਾਡੇ ਬਜ਼ੁਰਗ ਦੱਸਦੇ ਨੇ ਅਸੀਂ ਤਾਂ ਉਨੀ ਹੈ ਨਹੀਂ ਉਮਰ ਦੇ ਤੇ ਜਦੋਂ ਘਾ ਹੁੰਦਾ ਸੀ ਘਾ ਤੋਂ ਫਿਰ ਇਹ ਘਾ ਵੱੱਦੀ ਬਣ ਗਿਆ ਤੇ ਹੌਲੀ-ਹੌਲੀ ਇਹਨੂੰ ਨਾਮਤਲ ਕਰਦੇ ਹੋਏ ਤਾਂ ਇਹ ਇਸ ਟਾਈਮ ਕਬੱਦੀ ਬਣ ਗਿਆ ਤੇ ਇੱਥੇ ਜਿਹੜੀਆਂ ਪੰਜ ਪੱਤੀਆਂ ਨੇ ਕਹਿੰਦੇ ਪਿੰਡ ਦੀਆਂ ਪੰਜ ਪੱਤੀਆਂ ਨੇ ਤੇ ਇੱਕ ਸਾਡੇ ਪਿੰਡ ਦੀ ਬਹੁਤ ਵੱਡੀ ਪਰੰਪਰਾ ਵਾ ਇੱਕ ਲੰਗਰ ਦੀ ਤੇ ਉਹ ਵੀ ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ ਕਿ ਵੀ ਇੱਥੇ ਪਹਿਲਾਂ ਪਹਿਲ ਜਿਹੜੇ ਇੱਕ ਬਜ਼ੁਰਗ ਹੁੰਦੇ ਸੀ ਤਾਂ ਪੁੜਤੇ ਬੈਠਦੇ ਹੁੰਦੇ ਸੀ ਪੁੜਤੇ ਉੱਥੇ ਹੋ ਗੁੜ ਦੀ ਚਾਹ ਬਣਾਉਂਦੇ ਹੁੰਦੇ ਸੀ ਕਿਤੇ ਗੁੜ ਦੀ ਚਾਹ ਬਣਾਉਂਦੇ ਬਣਾਉਂਦੇ ਉੱਥੇ ਫਿਰ ਪਿੰਡ ਦੇ ਵਿੱਚ ਰੋਟੀ ਆਉਣ ਲੱਗੀ ਫਿਰ ਉਹਨਾਂ ਨੇ ਲੰਗਰ ਪ੍ਰਸਾਦ ਦੇ ਲੰਗਰ ਸ਼ੁਰੂ ਕਰਤਾ ਜਿਹੜੀ ਕਿ ਸਾਡੇ ਪਿੰਡ ਦੀ ਉਸ ਟਾਈਮ ਦੀ ਉਹ ਬਜ਼ੁਰਗਾਂ ਦੀ ਪਰੰਪਰਾ ਚੱਕੀ ਚੱਲੀ ਆਉਂਦੀ ਐ ਤੇ ਇਸ ਟਾਈਮ ਵੀ ਸਾਡੇ ਪੁਲ ਦੇ ਉੱਪਰ ਲੰਗਰ ਲੱਗਦਾ ਏ ਰੋਟੀ ਦਾ ਜਿਹੜਾ ਕਿ ਕਾਫੀ ਮਸ਼ਹੂਰ ਆ ਇਹ ਸਾਡੇ ਪਿੰਡ ਦੀ ਖਾਸੀਅਤਾਂ ਨੇ ਜੀ ਇੱਥੇ ਦੀਆਂ ਬਿਲਕੁਲ ਜੀ ਹਾਂਜੀ ਬਹੁਤ ਪਰੋਬੇ ਜੀ ਕਹਿੰਦਾ ਇਹ ਤਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਪਿੰਡ ਕਬੱਦੀ ਲੋਧੀ ਬਾਦ ਸਾ ਲੁਧਿਆਣਾ ਬਣਿਆ ਜਿਨੇ 1500 1517 ਚ ਲੋਧੀ ਬਾਦ ਸਾ ਮਰ ਗਿਆ ਉਸ ਤੋਂ ਬਾਅਦ ਕਿੰਨੇ ਰਾਜੇ ਆਏ ਸੱਚੇ ਪਾਤਸ਼ਾਹ ਪੰਜਾਬ ਪੰਜਾਬੀਆਂ ਦਾ ਬੜੀਆਂ ਕੁਰਬਾਨੀਆਂ ਕਰਕੇ ਕਿੰਨੀਆਂ ਕੁਰਬਾਨੀਆਂ ਕਰੀਆਂ ਬਾਬਰ 1519 ਨੂੰ ਆਇਆ ਬਾਬਰ ਤੋਂ ਬਾਅਦ ਹਮਾਂਜੂ ਮਾਂਜੂ ਦਾ ਪੁੱਤ ਅਕਬਰ ਅਕਬਰ ਦਾ ਪੁੱਤ ਜਹਾਂਗੀਰ ਜਹਾਂਗੀਰ ਜੀ ਨੇ 33 ਦਿਵੀ ਤੇ ਪੰਚਮ ਪਾਛਾ ਗੁਰੂ ਅਰਜਨ ਦੇਵ ਜੀ ਨੂੰ 33 ਦਿਵੀ ਤੇ ਬਿਠਾਇਆ ਬਿਲਕੁਲ ਜੀ ਅਸੀਂ ਉਹਨਾਂ ਦਾ ਪਾਣਾ ਮੰਨਣਾ ਪਿਆਰ ਨਾਲ ਸਿੱਖਾਂ ਦਾ ਫਰਜ਼ ਬਣਦਾ ਰਾਜ ਦਾ ਖਾਲਸੇ ਦਾ ਹੀ ਆ ਜਦ ਪੰਜ ਪਿਆਰੇ 2025 ਪੰਜ ਪਿਆਰੇ ਨਗਰ ਕੀਰਤਨ ਕਰਦੇ ਨੇ ਗੁਰਦੁਆਰੇ ਵਧੀਏ ਬਣੇ ਪਏ ਨੇ ਪਹਿਲਾਂ ਸਾਡੇ ਤੇ ਕੀ ਕਹਾਣ ਹੋਇਆ ਬਜ਼ਾਰੂ ਬਡਾਰੂਆਂ ਨੇ ਕਿੰਨੀਆਂ ਕੁਰਬਾਨੀਆਂ ਕਰੀਆਂ ਕਿੰਨੇ ਲੜਦੇ ਰਹੇ ਮੁਸਲਮਾਨਾਂ ਨਾਲ ਕੋਈ ਕੁਸ ਖਾਵੇ ਕੋਈ ਨਾ ਖਾਵੇ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਅੱਜ ਕੱਲ ਦਾ ਸਮਾਂ ਹੈ ਇਹ ਜਿਹੜਾ 25 ਆ ਇਹ 1500 5 ਵਾਲਾ 1505 ਵਾਲਾ ਭੁੱਖ ਪਾਣੀ ਇਹਦੇ ਵਿੱਚ ਹੀ ਬੜੇ ਹੜਾ ਆਏ ਨੇ ਪਚਾਲਾ ਆਏ ਨੇ ਅੱਗੇ ਬੱਦਲ ਕਿਤੇ ਫਟਦਾ ਸੀ ਕਿਉਂ ਜਦੋਂ ਪਾਪ ਹੁੰਦਾ ਜਾਦੇ ਪਾਪੀ ਪਾਪ ਕਰਦੇ ਨੇ ਧਰਮੇ ਨੂੰ ਧਰਮ ਲੱਗਦਾ ਉਹ ਵੇਸੇ ਗੱਲ ਦੀ ਤੇ ਕਾ ਲੋ ਆ ਜੀ ਬਬਈ ਕੀ ਨਾਮ ਹੈ ਮਾਦਾ ਜਨ 70 ਚੰਗਾ ਠੀਕ ਹੈ ਬਾਈ ਤੁਸੀਂ ਕੀ ਕਰਦੇ ਰਹੇ ਮਾਦਾ ਖੇਤੀ ਦਾ 10 15 ਸਾਲ ਕਰਿਆ ਠੀਕ ਹੈ ਜੀ ਹੁਣ 45 ਸਾਲ ਗੱਡੀ ਚਲਾਈ ਹੁਣ ਕਾਰ ਆ ਗਿਆ ਠੀਕ ਹੈ ਗੱਡੀ ਕਿਹੜੀ ਗੱਡੀ ਚਲਾਈ ਬਾਈ ਟਰੱਕ ਚਲਾਈ ਜੀ ਬਾਹਰ ਨੂੰ ਘਾਟੇ ਬਾਹਰ ਨੂੰ ਮੰਮੇ ਨੂੰ ਹਾਂ ਜੀ ਬਬਈ ਬਰੇ ਜਿਆਦਾ ਕੋਈ ਸਾਂਝੀ ਕਰੋ ਸਾਡੇ ਨਾਲ ਟਰੱਕ ਦੀ ਮੈਂ ਟਰੱਕ ਦੇ ਤੱਕੀ ਆ ਜੇ ਗੱਡੀ ਚਾਲੀ ਤੇ ਪੰਬੇ ਬਾਹਰ ਨੂੰ ਚਲਾਉਂਦੇ ਦੀ ਤਕੜੇ ਤੇ ਹੋ ਸੋ ਮਰ ਜਾ ਜੀ ਫਿਰ ਉਹਨਾ ਕੇ 2060 ਸੀ ਫਿਰ ਮੁੰਡੇ ਆਪੇ ਉੱਟ ਕੜੇ ਛੱਟ ਉਹ ਸਾਰੇ ਕੰਮ ਕਰ ਰਹੇ ਨੇ ਗੱਡੀਆਂ ਉੱਟਿਆਂ ਦਾ ਹੁਣ ਆਪਾਂ ਵੇਲਿਆ ਜੀ ਬਸਾ ਕੰਮ ਕਰਿਆ ਮਾਦਾ ਕੋਈ ਹੋਰ ਕੰਮ ਨਹੀਂ ਕਰਿਆ ਇਹ ਗੱਲ ਕਰੀਆ ਠੀਕ ਹੈ ਭਾਈ ਫਿਰ ਜਦੋਂ ਏਡੇ ਲੰਬੇ ਲੰਬੇ ਰੂਟ ਹੁੰਦੇ ਸੀ ਇਹ ਘਾਟੀ ਵਾਲੂ ਜਾਂਦੇ ਹੁੰਦੇ ਜਦੋਂ ਫਿਰ ਟਾਈਮ ਪਾਸ ਕਿਵੇਂ ਹੁੰਦਾ ਹੁੰਦਾ ਸੀ ਉਹ ਮਾਲ ਲਾ ਰੱਖਦੇ ਸੀ ਢਾਂਗ ਲੈ ਕੇ ਫੇਮ ਵਧੀਆ ਅੱਛਾ ਜੀ ਉਹ ਆਪੇ ਫਿਰ ਗੱਡੀ ਤੈਨੂੰ ਪਤਾ ਭਜਦੀਆਂ ਦੀ ਫਿਰ ਗੱਡੀ ਭੱਜਦੀ ਸੀ ਭਾਈ ਸਾਜੇ ਦੇ ਦਾਰ ਪੈ ਸੋਲਾ ਦੇ ਮੇਰੇ ਟਾਈਮ ਚ ਜੀ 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 ਹਾਂ ਜੀ ਹਨਾ ਆਪ ਵੀ ਤੱਕੜ ਦੀ ਉਮਰ ਲੈ ਆ ਨਾ ਉਹਨਾਂ ਦਾ ਮੇਰੀ ਵੀ ਜਰਾਸੀ ਜਾਲ ਦੀ ਉਮਰ ਹੋਈ ਹੈ ਟਾਈਮ ਉਹਦੇ ਫਿਰ ਗਾਣੇ ਗੂਣੇ ਕਿਹੜੇ ਸੁਣਨ ਤੋਂ ਲੱਗ ਗਈ ਜਾਨਾ ਗਾਣੇ ਗੂਣੇ ਤਾਂ ਮੈਂ ਕੱਟੇ ਸੁਣਨੇ ਮੈਂ ਤੁਹਾਨੂੰ ਸਿਖਿਆ ਮਰ ਜਾ ਮੈਂ ਕਿਉਂਕਿ ਮੇਰਾ ਟਾਈਮ ਗਾਣੇ ਗੂਣੇ ਵਾਲਾ ਹੈ ਨਹੀਂ ਤੇ ਅਸੀਂ ਤਾਂ ਤੱਕੜੇ ਦੀ ਗੱਡੇ ਹੁੰਦੇ ਭਜਾਉਣ ਹੋਏ ਜੇ ਕੰਮ ਕਰਦੇ ਚੱਲ ਘਾਟੀ ਲੱਗੇ ਆ ਘਾਟੀ ਵਾਲਾ ਕਰਦੇ ਘਾਟੀ ਵਾਲਾ ਬਦਲ ਮਰ ਪੱਤ ਤਰਿਆ ਉਹ ਬਰਮਪੱਤ ਤਰਿਆ ਤਾਂ ਨਾ ਵੀ ਪਤਾ ਹੀ ਹੋਣਾ ਤੁਹਾਨੂੰ ਇੱਕ ਵਾਰ ਦੱਸਾ ਹੁਣ ਚੱਲਣਾ ਹੈ ਨਗਰ ਕੀਰਤਨ ਠੀਕ ਹੈ ਭਿੰਦਰ ਕਾਲੂ ਜੀ ਥੋਰ ਬਬੇ ਸਿੱਕਲ ਜੀ ਸੱਸੀ ਗਾਲ ਜੀ ਅੱਬੇ ਕੀ ਨਾਮ ਹੈ ਭਿੰਦਰ ਸਿੰਘ ਜੀ ਠੀਕ ਹੈ ਬਾਈ ਤੁਸੀਂ ਕੀ ਕਰਦੇ ਹੋ ਮੈਂ ਤਾਂ ਜੇ ਕੁਆਰ ਦਾ ਕੰਮ ਕਰਦਾ ਪਹਿਲਾਂ ਸਬਜ਼ੀ ਵੇਚੀ ਆ ਹੁਣ ਕੁਆਰ ਦਾ ਕੰਮ ਕਰਦਾ ਠੀਕ ਹੈ ਜੀ ਮੈਂ ਤਾਂ ਚੋਰ ਵੀ ਘੇੜਦੇ ਨੇ ਅੱਛਾ ਜੀ ਲਟੇਰਿਆ ਨੇ ਤਿੰਨ ਲਟੇਰਿਆ ਨੇ ਤਿੰਨ ਵਾਰੀ ਘੇੜ ਲਿਆ ਅੱਛਾ ਜੀ ਮੇਰੇ ਕੋ ਇੱਕ ਵਾਰੀ 15000 ਰੁਪਏ ਲੁੱਟੇ ਇੱਕ ਵਾਰੀ ਤੇ 7000 ਲੁੱਟਿਆ ਠੀਕ ਹੈ ਇੱਕ ਵਾਰੀ 2000 ਲੁੱਟਿਆ ਠੀਕ ਹੈ ਬਾਈ ਤਿੰਨ ਵਾਰ ਲੁੱਟਿਆ ਠੀਕ ਹੈ ਇਹ ਬੰਦੇ ਪੁੱਛਦੇ ਕਿਵੇਂ বাজਦੇ ਪਾਚ ਮੈਂ ਮਾਲਕ ਰੱਖਦਾ ਥਾ ਥਾ ਟੱਕ ਟੱਕ ਲੱਗੇ ਪਏ ਨੇ ਅੱਛਾ ਇਹ ਸਭ ਚੁਰਾ ਨਹੀਂ ਲਏ ਹਾਂਜੀ ਦਿਨੇ ਨਹੀਂ ਲੁੱਟ ਲੈਂਦੇ ਹਾਂਜੀ ਹਾਂ ਦਿਨੇ ਜੀ ਦਿਨੇ ਠੀਕ ਹੈ ਇਹ ਜਾਂਦਾ ਸੁਨੇ ਰਾਹ ਬਾ ਉਹਦੇ ਢੇਰ ਦੀ ਢੇਰ ਬਈ ਫਿਰ ਜਦੋਂ ਹੋਕਾ ਦਿੰਨੇ ਹੁੰਨੇ ਕਿਵੇਂ ਦਿੰਨੇ ਹੋਕਾ ਕੁਆੜ ਵਿੱਚ ਲੋਹਾ ਵਿੱਚ ਬੋਤਲ ਵਿੱਚ ਨਾਜੀ ਬਈ ਆਵਾਜ਼ ਵਰ ਬੜੀ ਕੜਕਵੀ ਆਵਾਜ਼ ਹਾਂਜੀ ਫੇਰ ਖਾ ਪੀ ਕੇ ਆਵਾਜ਼ ਨਿਕਲਿਆ ਹੁਣ ਸ਼ੋਭੀਏ ਨਿਕਲਦੀ ਆਵਾਜ਼ ਕਿਉਂ ਠੀਕ ਪਹਿਲਾਂ ਤੜਕੇ ਦੋ ਚਮਚੇ ਲਾ ਕੇ ਤਾਂ ਨਿਕਲ ਹੁੰਦਾ ਠੀਕ ਦੁੱਧ ਵਾਲੀ ਪਹਿਲਾਂ ਚਮਚੇ ਲੈਦੇ ਫੇਰ ਦੁੱਧ ਵਾਲੀ ਚਾਹ ਪੀਦੀ ਆ ਤਾਂ ਆਵਾਜ਼ ਨਿਕਲਦੀ ਆ ਇੱਥੋਂ ਆਵਾਜ਼ ਮਾਰੇ ਪੁਰਸੇ ਹਿਅਰ ਚੜਾ ਦੇਾਂਗੇ ਠੀਕ ਗੱਲ ਲੱਖ ਰੁਪਏ ਦੀ ਇਹ ਤਾਂ ਹੈ ਬਈ ਹੋਰ ਬਈ ਫੇਰ ਜ਼ਿੰਦਗੀ ਕਿੱਦਾਂ ਰਹੀ ਵਾ ਬਸ ਜ਼ਿੰਦਗੀ ਜੇ ਜਿਆਦੀ ਵਧੀਆ ਜਿਹੜੀ ਕੜੀਨੇ ਗਦੀਆ ਚੜ੍ਹਦਾ ਗਰੀਬਾਂ ਦੇ ਮਕਾਨ ਕਿਉਂ ਦੇ ਆ ਡਿੱਗਦੇ ਆ ਮਾਲਕ ਰੋਟੀ ਦੇਈ ਜਾਂਦਾ ਰੁੱਖਾ ਮਿਸਾ ਰਹੀ ਜਾਂਦਾ ਛੱਕੀ ਜਾਂਦੇ ਆ ਬੱਚੇ ਪਾਲਦੇ ਆ ਬਈ ਇਸੀ ਗੱਲ ਜੀ ਇਸੀ ਗੱਲ ਜੀ ਬਈ ਕੀ ਨਾਮ ਆ ਜੀ ਸੁਮੇਸ਼ ਸਿੰਘ ਜੀ ਠੀਕ ਆ ਬਈ ਤੁਸੀਂ ਕੀ ਕਰਦੇ ਰਹੇ ਜੀ ਮੈਂ ਕੱਪੜੇ ਦਾ ਕੰਮ ਕਰਦਾ ਜੀ ਠੀਕ ਆ ਬਈ ਕਿਹੜੀ ਜਗ੍ਹਾ ਇੱਥੇ ਇੱਕ ਵੰਦੀ ਠੀਕ ਆ ਬਈ ਹੋਰ ਜ਼ਿੰਦਗੀ ਕਿੱਦਾਂ ਰਹੀ ਜ਼ਿੰਦਗੀ ਵਧੀਆ ਨਿਕਲਦੀ ਹਾਂ ਜੀ ਮੈਂਬਰ ਪੰਚਾਇਤ ਠੀਕ ਆ ਬਈ ਕੋਈ ਗੱਲ ਬਾਤ ਸੁਣਾਓ ਰੱਬਾ ਮਿੱਠੇ ਤੇਰੇ ਪਾਣੇ ਮੁਕੇ ਪਾਸੋਂ ਦੇ ਦਾਣੇ ਖਾਂਦੇ ਜਾਨ ਨੂੰ ਨਿਆਣੇ ਰੋਡੇ ਭੋਡੇ ਵੇ ਟੁੱਟ ਪੈਣ ਅਮਲੀ ਦੇ ਪੂਰੇ ਹੁੰਦੇ ਨਾ ਕਮਾਈ ਨਾਲ ਢੋਡੇ ਵੇ ਟੁੱਟ ਪੈਣ ਅਮਲੀ ਦੇ ਨਿਝੂਣ ਬਿੱਦੋ ਤੇਰੇ ਵੀਰ ਨੇਰਾ ਹਿੱਲੇ ਨਾ ਸਰੀਰ ਜਾਂਦੇ ਟੁੱਟਦੇ ਬਰਾਬਰੋਂ ਮੋੜੇ ਨੀ ਬਾਈਆ ਕੋ ਪਿਉ ਕੇ ਰੱਖਦੇ ਲੈ ਕੇ ਉੱਟਣੋਂ ਸੰਤੀਏ ਗੋਡੇ ਨੀ ਬਾਈਆ ਕੋ ਪਿਉ ਕੇ ਰੱਖਦੇ ਜਦ ਪੀਤਾ ਹੋਵੇ ਆ ਮਰੀਦਾ ਨਾ ਸੰਮਟ ਯਾਰੇ ਨੀ ਫੇਰ ਪੀਪਲੀ ਦੇ ਬੰਗੂ ਆਉਣ ਦਾ ਹਲਾਰੇ ਨੀ ਜਾਉ ਜੱਤੀਏ ਨਸਾਡਾਂ ਦੇ ਮੇਰੇ ਨਾਲ ਨੀ ਐਸ ਨਾਲ ਲਾਉਣੇ ਜਿਹੜੇ ਰਹਿੰਦੇ ਚਾਰ ਸਾਲ ਨੀ ਏ ਕਿਆ ਬਾਤ ਹੈ ਕਿਆ ਬਾਤ ਭੂਲੇ ਆਂਗੂ ਵੀ ਹੋਏ ਫਿਰਦੇ ਮਰੰਗ ਐਵੇਂ ਮਾਰਦੀ ਰੇ ਤੂ ਪੇਕਿਆਂ ਦੀ ਵਢਾਈ ਜਿਨ੍ਹਾਂ ਨੂੰ ਵੱਡੇ ਸੇਠ ਰੱਖਦੀ ਤੇਰੇ ਵੀਰੰਦਾਰ ਮੈਨੂੰ ਨਾ ਪਈ ਜਿਨ੍ਹਾਂ ਨੂੰ ਵੱਡੇ ਸੇਠ ਰੱਖਦੀ ਯੇ ਤਾਂ ਮੇਰੇ ਮਾਪਿਆਂ ਨੂੰ ਬੁੱਧ ਨਾ ਬਣਾਵੇ ਤੈਨ ਡੰਗ ਜਿੱਤੇ ਤੈਨੂੰ ਖੰਡ ਦਾ ਖੜਾਵੇ ਦਰਦੇ ਕਿਉਂ ਜਿਤੇ ਤੈਨੂੰ ਤੜਕੇ ਖਵਾਏ ਫੇਰ ਕਿਉਂ ਨਾ ਕਿਸੇ ਨੇ ਅੱਡ ਸਿੱਕੇ ਦੇ ਪਾਣੀ ਵਾਂਗੂ ਪੀਣ ਬੋਤਲਾ ਸਾਡੇ ਘਰ ਦੇ ਸਤਾਰਾ ਠਕੇ ਸਾਲ ਬੀਤ ਗਿਆ ਇਸ ਤਰ੍ਹਾਂ ਸਭ ਬਿਸੌਰੀਂ ਜਾਈਦਾ ਦੇਖਿਆ ਮਸਿੱਤਾਂ ਕੀ ਤੇ ਬੁੱਧ ਤੇਰੇ ਫਾਇਦਾ ਦੇਖਿਆ ਤੇ ਨੂੰ ਪਸਲਾਏ ਪਰੌਣਾ ਖਾਣ ਪੀਣ ਦੱਸ ਕਿਨ दारू ਹਾਰ ਕੇ ਨ ਬਦਲਿਓ ਮਗਾਈ ਜਿਨਾਂ ਨੂੰ ਵੱਡੇ ਸੇਠ ਰੱਖਦੀ ਤੇਰੇ ਵੀਰਾਂ ਮੈਨੂੰ दारू ਨਾ ਪਿਆਈ ਬੱਦੀਏ ਮਜਾਜਣ ਚ ਗੱਲ ਦੀ ਬਾਤ ਨਹੀਂ ਆ ਤੁਸਾਰਨੀ ਤੜਕੇ ਬਗੈਰ ਜਿੱਤੀ ਮਸਰੀ ਦੀ ਥਾਲ ਨਹੀਂ ਯਾਦ ਚੇਰੇ ਪਾਈ ਟੜਦੇ ਸੁਨਾਂ दारू ਹਾਰ ਕੇ ਮੈਂ ਬਦਲਿਓ ਮਗਾਈ ਜਿਨਾਂ ਨੂੰ ਵੱਡੇ ਸੇਠ ਰੱਖਦੀ ਦੇ ਨਾਲ ਸਾਨੂੰ ਜੱਟ ਚੰਗੀ ਨਾਸ ਰਾਬ ਦੇ ਪੀ ਕੇ ਕੰਮ ਕਰੇਗਾ ਖਰਾਬ ਵੇ ਦਰਦੇ ਕਿ ਉਹ ਜਿੱਤੇ ਨੂੰ ਤੜਕੇ ਖਵਾਏ ਫਿਰ ਕਿਉਂ ਨਾ ਕਿਸੇ ਨੇ ਹੱਟ ਸਕੇ ਵੇ ਪਾਣੀ ਵਾਂਗੂ ਬੀਣ ਬੋਤਲਾ ਸਾਡੇ ਘਰ ਦੇ ਸਦਾਰਾ ਢਿੱਕੇ ਬਈ ਫਿਰ ਜਦੋਂ ਸੋਰੇ ਜਾਂਦੇ ਸੀਗੇ ਇੱਜ਼ਤਮਾਨ ਹੁੰਦਾ ਸੀਗੇ ਮੁੱਢੀ ਦਾਲ ਮਿਲਦੀ ਸੀ ਨਹੀਂ ਹੁਣ ਤੜਕਾ ਫਟਕੇ ਲੱਗਦਾ ਪੁਰਾ ਜਿਹਾ ਜਾਈਦਾ ਜੇ ਹੋਣੀ ਇੱਜ਼ਤਮਾਨ ਹੋਊਗਾ ਕਹ ਦੋ ਲੈਣ ਤਾਂ ਲੈਤੀ ਇਹ ਵੀ ਗੱਲ ਹੈ ਨਾ ਕਾਹਹੀਂ ਮਿਲ ਗਿਆ ਠੀਕ ਆ ਕੜਕੇ ਲੱਗੇ ਲਗਾਏ ਤੁਹਾਡੇ ਦੋਨੋਂ ਤੁਹਾਡੇ ਤਿੰਨਾਂ ਚ ਵਿਆਹ ਪਹਿਲਾਂ ਕਿਦਾ ਹੋਇਆ ਇਹਦਾ ਹੋਇਆ ਸੀ ਠੀਕ ਹੈ ਇਹਦੇ ਵਿਆਹ ਦਾ ਫਿਰ ਦੱਸੋ ਕਿਵੇਂ ਜਨ ਕਿਵੇਂ ਗਈ ਸੀ ਇਹ ਇਹ ਦੱਸੋ ਮੈਂ ਤਾਂ ਮੇਰਾ ਨਹੀਂ ਤੁਹਾਨੂੰ ਦਾ ਮਿਲ ਜੀ ਅੱਛਾ ਨਾ ਤੁਹਾਨੂੰ ਬੁਲਾਇਆ ਨਹੀਂ ਵੀ ਨਾ ਮੈਂ ਤਾਂ ਵਿਆਹ ਤੇ ਨਹੀਂ ਚਦੇ ਨੇ ਤੁਸੀਂ ਬੁਲਾਇਆ ਸੀ ਇਹਨੂੰ ਨਾ ਮੈਂ ਵੀ ਨਹੀਂ ਬੁਲਾਇਆ ਅੱਛਾ ਮੈਂ ਤਾਂ ਨੂੰ ਬੁਲਾਉ ਜਾਂ ਮੈਂ ਬਣੇ ਬਣਾਈ ਜਾ ਕੇ ਇਹਨੇ ਇਹਨੇ ਨਹੀਂ ਇਹਨੂੰ ਬੁਲਾਇਆ ਫਿਰ ਤੇ ਇਨੂੰ ਬਗਾਉਣ ਬਲਾਉ ਮੈਨੂੰ ਬਗਾਉਣ ਬਲਾਉ ਕਾ ਦੀ ਰੈ ਸੀ ਮਰਸਰੀ ਗੱਡੀ ਰੱਖਦਾ 120 ਤੇ ਛੱਡੀ ਤੇਰੇ ਮਗਰ ਫੇਰਾ ਮੈਂ ਲੱਗੀ ਕਹਿੰਦੇ ਵੀ ਚਿਬਠਾਇਆ ਨਾ ਕੀ ਹੋਇਆ ਜੇ ਯਾਰਾ ਗੱਡੀ ਨਵੀਂ ਤੇ ਆ ਆਵੇ ਯਦ ਬੈਸਾ ਛੇ ਰਿੰਗ ਫੜ ਕੇ ਤੈਨੂੰ ਯਾਦ ਰਖਾ ਨੇ ਕਰਕੇ ਰੋਂਦਾ ਕਾਲ ਜਾਉ ਕਿ ਪਰ ਕੇ ਨਹੀਂ ਯਦ ਗੇਰ ਗੱਡੀ ਦਾ ਜਾਵਾਂ ਲਈ ਜੱਲਦਾਂ ਜਿੱਤੇ ਆਖਾਂ ਉਧਰ ਛੱਡ ਕੇ ਆਵਾਂ ਨਹੀਂ ਵੇ ਤੂੰ ਹੀ ਕਾਲਜ ਦੇ ਵਿੱਚ ਪੜਦੀ ਬਸ ਮੈਂ ਸੰਗੁਰੂ ਰਾਮ ਵਾਲੀ ਮੈਂ ਪੜਦੀ ਅਜਨਾ ਜਿਉਂਦੀ ਹੋਗੀ ਵੇ ਹੁੰਦੇ ਪੱਕੇ ਪੇਪਰ ਵੇਡ ਕਾਲ ਜੋ ਹੋਗੀ ਵੇ ਨੰਗਰੋਂ ਮੈਂ ਪਟਿਆਲੇ ਜਾਵਾਂ ਨਦਰੋ ਮੈਂ ਪਟਿਆਲੇ ਜਾਵਾਂ ਪਹਿਲਾਂ ਤੈਨੂੰ ਸੂਰੀ ਬਚਾਵਾਂ ਬਹਿ ਜਾ ਹੋ ਕੇ ਨੇੜੇ ਨੂੰ ਛੁੱਟੀ ਮਿਲੀ ਤੇ ਫੇਰ ਵੀ ਲੈ ਜੂ ਮੋੜ ਦੇ ਘੇੜੇ ਨੂੰ ਕੀ ਵਾਤਾ ਕੀਤਾ ਦਾ ਇਹਦਾ ਪੜਾ ਰੇ ਇਹਦਾ ਕਹੇ ਨਾ ਪੂਰਾ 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 ਤੁਸੀਂ ਬੋਲੀ ਪਾਉਣੀ ਸੀ ਮੈਨੂੰ ਯਾਰ ਬੋਲੀ ਆਉਂਦੀ ਤਾਂ ਹੈ ਗਿਆ ਥੋੜੇ ਥੋੜੇ ਟੱਪੇ ਆਉਂਦੇ ਆ ਜਿੰਨੇ ਜਿੰਨੇ ਕਹੋ ਨੇ ਉਹਨੇ ਕਹੋ ਰਾਹੇ ਰਾਹੇ ਜਾਂਦਾ ਕੀ ਲੋੜ ਮਾਰ ਗਏ ਅਜਾ ਨੂੰ ਨਿਕਾ ਰੇ ਆਕਾਰ ਕੇ ਮੁਖੌਲ ਚੱਨਾ ਬੇ ਤੇਰਾ ਨਾ ਭੁੱਲ ਗਈ ਚੱਨਾ ਬੇ ਤੇਰਾ ਨਾ ਭੁੱਲ ਗਈ ਭੈਣ ਕਾਲ ਜੇ ਹੌਲ ਨਿੱਤ ਦੇ ਮਸਾਫਰਾਂ ਦਾ ਨਿੱਤ ਡਾਂਗ ਮਾਰੇ ਬਾਣ ਕੇ ਨਾ ਆਗਣੀ ਲਾੜਗੀ ਨੀ ਸੂਰਮਾ ਪੰਜ ਰਤیاں ਪਾ ਕੇ ਮੋੜ ਕੇ ਖੜੀ ਬਈ ਜਦੋਂ ਕਰੇ ਬੀਬੀ ਰੁੱਸਦੀ ਆ ਠੀਕ ਐ ਲੜਦੀ ਆ ਫਿਰ ਉਹਨੂੰ ਮਨਾਉਂਦੇ ਕਿਦਾਂ ਤੂੰ ਓ ਮੇਰਾ ਜਾਨੂ ਮਾਨੂੰ ਓ ਮੇਰਾ ਜਾਨੂ ਮਾਨੂੰ ਨਾ ਏ ਕਹਿੰਦਾ ਨਾ ਗਾਂ ਬਾਤ ਨਦੀ ਕੋਈ ਕਹਿੰਦਾ ਅੱਜ ਰੋਟੀਆਂ ਪਕਾ ਖਾ ਤੇਰੀ ਪੂਰੀ ਦੇਖ ਭਾਲ ਕਰੂ ਕਿਆ ਬਾਤ ਹੈ ਫਰਮਾਨੀ ਆਂਦੀ ਮਾਨੀ ਆਂਦੀ ਹੈ ਚੱਕ ਲੈ ਮੇਰਾ ਰਸਗੁਲਾ ਮੇਰੀ ਜਲੇਬੀ 20 ਗੱਲਾਂ ਕਰਨੀਆਂ ਨੇ ਆਪਾਂ ਹਾਂ ਇਹ ਤਾਂ ਮੇਰੀ ਨੱਡੀ ਆ ਇਹ ਤਾਂ ਮੇਰੀ ਰਾਣੀ ਆ ਫਿਰ ਜਾ ਡੰਗਰਾਂ ਤੁਰਦਿਆਂ ਤੇ ਲਾਲੀ ਗਾਨ ਤੇ ਕਹਿੰਦੀ ਉੱਠ ਕੇ ਇੱਕ ਜੱਪੀ ਦਾ ਬਾਜਾ ਫਿਰ ਆ ਜੱਪੀ ਪਾਲਣ ਨੂੰ ਫਿਰ ਕਹਿੰਦੇ ਜਾਓ ਜੀ ਮੈਂ ਤਾਂ ਨਹੀਂ ਚੰਗਾ ਹਾ ਗੱਲਾਂ ਨੇ ਇਹ ਵਤਨ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰਦੇ ਵਿੱਚ ਤੰਦਰੁਸਤੀ ਰੱਖਿਓ ਅੰਗ ਸੰਗ ਰਿਓ ਸਹਾਈ ਬਰਕਤ ਰੱਖਿਓ ਮਿਹਨਤ ਦੇ ਵਿੱਚ ਥਾਂ ਤੇ ਲਗੇ ਕਮਾਈ ਬਰਕਤ ਰੱਖਿਓ ਮਿਹਨਤ ਦੇ ਵਿੱਚ ਥਾਂ ਤੇ ਲਗੇ ਕਮਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹ ਕੋਈ ਪਿੰਡ ਕੋ ਉਹ ਜੋ ਮਰਜੀ ਤੋਂ ਸੁਣਣੀ ਕੋਈ ਪਿੰਡ ਦੀ ਯਾਦ ਹੈ ਜਵਾਨੀ ਪਿੰਡ ਦੀ ਯਾਦ ਪਿੰਡ ਦੇ ਵਿੱਚ ਹੀ ਪੜੇ ਹਾਂ ਜੀ ਅਡੀ 65 67 ਸਾਲ ਦੀ ਉਮਰ ਹੋ ਗਈ ਆ ਠੀਕ ਹੈ ਜੀ ਅਸੀਂ ਇੱਥੇ ਹੀ ਵੱਲਦੇ ਆ ਬਿਲਕੁਲ ਜੀ ਮਿੱਦਣੇ ਕੰਮ ਕਰਦੇ ਸੀਗੇ ਠੀਕ ਹੈ ਜੀ ਬਹੁਤ ਕੰਮ ਕੀਤਾ ਲੋਦਣੇ ਚ ਹਾਂ ਹੁਣ ਕੋਰੋਨਾ ਵੇਲੇ ਥੋੜਾ ਜਿਹਾ ਹੋ ਗਿਆ ਜੀ ਛੱਡਿਆ ਠੀਕ ਹੈ ਬਾਕੀ ਵਧੀਆ ਪਿੰਡ ਮਾੜਾ ਮੋਟਾ ਪਾਟੀ ਬਈਦਾ ਹੁੰਦਾ ਹੀ ਆ ਪਿੰਡਾਂ ਦੇ ਵਿੱਚ ਇਹ ਨਾਰਮਲ ਗੱਲਾਂ ਨੇ ਸੱਤ ਦੇ ਵਿੱਚ ਬਜ਼ੁਰਗਾਂ ਦੇ ਉੱਤੇ ਇਸ ਜਿਹੜਾ ਬਰੋਟਾ ਵਾ ਇਹਦੇ ਉੱਤੇ ਕੋਈ ਸ਼ਬਦ ਲਿਖੇ ਹੋਣੇ ਤੁਸੀਂ ਉਹ ਸੁਣਾ ਦਿਓ ਦੇਖੋ ਜਿਵੇਂ ਜਿਹੜਾ ਪਿੰਡ ਇੱਕ ਕਹਿੰਦੇ ਹੁੰਦੇ ਨੇ ਸੱਭਿਆਚਾਰ ਦੀ ਨਿਸ਼ਾਨੀ ਆ ਜੀ ਜੀ ਅ ਜਿਵੇਂ ਸੱਭਿਆਚਾਰ ਦੀ ਨਿਸ਼ਾਨੀ ਦੇ ਵਿੱਚ ਜਿਵੇਂ ਬੋਰਡ ਹੋਗੇ ਜੀ ਜੀ ਬੋਰਡ ਹੋਗੇ ਪਿੰਡਾਂ ਦੇ ਵਿੱਚ ਤੁਸੀਂ ਅਕਸਰ ਦੇਖਿਆ ਵੀ ਪਿੰਡਾਂ 'ਚ ਵੱਡੇ ਵੱਡੇ ਬੋਰਡ ਹੁੰਦੇ ਨੇ ਬੋੜਾ ਦੇ نیچے ਚੌਂਤਰੇ ਹੁੰਦੇ ਨੇ ਬਿਲਕੁਲ ਜਿੱਥੇ ਜਿਹੜੇ ਪਿੰਡ ਦੇ ਉਹ ਲੋਕ ਨੇ ਜਿਹੜੇ ਬੈਕਟ ਦੇ ਨੇ ਆ ਕਿ ਤਾਲ ਸੀਖੇ ਦਿਨ ਗੱਲਾਂ-ਬੱਤਾਂ ਕਰਦੇ ਨੇ ਇੱਕ ਤੁਸੀਂ ਸੁਣੀ ਹੋਣੀ ਹੈ ਗੱਲ ਖੁੰਡ ਚਰਚਾ ਬਿਲਕੁਲ ਜੀ ਉਹ ਉਹ ਟਾਈਮ ਵੀ ਹੁੰਦਾ ਸੀ ਜਦੋਂ ਇੱਕ ਕਾਫੀ ਵੱਡੇ ਦਰਖਤ ਦਾ ਮੁੱਛ ਦਿਨ ਆਪਾਂ ਕਹਿੰਦੇ ਨੇ ਉਹ ਚੌਂਕਾ ਤੇ ਪਿਆ ਹੁੰਦਾ ਸੀ ਬਿਲਕੁਲ ਜੀ ਜਦੋਂ ਉੱਤੇ ਪਿੰਡ ਦੇ ਲੋਕ ਵਹਿੰਦੇ ਸੀ ਉਹਨੂੰ ਖੁੰਡ ਕਿਹਾ ਜਾਂਦਾ ਸੀ ਬਿਲਕੁਲ ਤੇ ਖੁੰਡ ਤੇ ਬੈਠ ਕੇ ਜਦੋਂ ਗੱਲਾਂ-ਬੱਤਾਂ ਕਰਦੇ ਸੀ ਤਾਂ ਉਹਨੂੰ ਉਹ ਖੁੰਡ ਚਰਚਾ ਦਾ ਨਾਮ ਦਿੱਤਾ ਗਿਆ ਸੀ ਆਪਣੇ ਕਵੀਆਂ ਵੱਲੋਂ ਤੇ ਇਸ ਤਰ੍ਹਾਂ ਹੀ ਜਿਵੇਂ ਪਿੰਡ ਦਾ ਮਾਹੌਲ ਹੁੰਦਾ ਪਿੰਡ ਦੇ ਮਾਹੌਲ ਦੇ ਵਿੱਚ ਇਸ ਤਰ੍ਹਾਂ ਹੀ ਖੁੰਡ ਤੇ ਜਿਹੜੇ ਮੁੰਡੇ ਬੈਠੇ ਨੌਜਵਾਨ ਬੈਠੇ ਹੁੰਦੇ ਨੇ ਤੇ ਇੱਕ ਉਹ ਬਰੋਟਾ ਹੁੰਦਾ ਕਾਫੀ ਜਿੰਮ ਇਹ ਬਰੋਟੇ ਦੀ ਗੱਲ ਕਰਦੇ ਆਪਾਂ ਇਹ ਰਸਤਾ ਹੋ ਗਿਆ ਇਹ ਰਸਤਾ ਹੋ ਗਿਆ ਇੱਕ ਰਸਤੇ ਚੱਲ ਰਿਹਾ ਹੁੰਦਾ ਸਬ ਮਤਲਬ ਉਹ ਸੜਕ ਹੁੰਦੀ ਹੈ ਸੜਕ ਤੇ ਕੋਈ ਸਹਿਰ ਦੀ ਕੋਈ ਮਟਿਆਰ ਕੁੜੀ ਲੰਘ ਰਹੀ ਹੁੰਦੀ ਹੈ ਤੇ ਪਿੰਡਾਂ ਦਾ ਜਿਹੜਾ ਮਾਹੌਲ ਆ ਅਕਸਰ ਇਸ ਤਰ੍ਹਾਂ ਦਾ ਹੁੰਦਾ ਵੀ ਇੱਥੇ ਏਸੀ ਦੀ ਲੋੜ ਨਹੀਂ ਪੁੱਖਿਆ ਦੀ ਲੋੜ ਨਹੀਂ ਜਦੋਂ ਇੱਥੇ ਬੈਠ ਜਾਓ ਤਾਂ ਵਾਤਾਵਰਨ ਵਧੀਆ ਹੁੰਦਾ ਉਸ ਟਾਈਮ ਤੇ ਆਪਾਂ ਜਿਵੇਂ ਤੁਸੀਂ ਦੱਸਿਆ ਵੀ ਇੱਕ ਗੀਤ ਤਾਂ ਇਹ ਬਰੋਟੇ ਦੀ ਲਿਖਿਆ ਪਿੰਡਾਂ ਦੇ ਜਿਹੜੇ ਉਸ ਤਰ੍ਹਾਂ ਵਾਂ ਪੁੱਲ ਜਾਵੇਂਗੀ ਤੂੰ ਚੰਡੀਗੜ੍ਹ ਸਹਿਰ ਨੀ ਪੀਖ ਪਿੰਡ ਸਾਡੀ ਕੱਟ ਕਿ ਦੁਪਹਿਰ ਨੀ ਪੁੱਲ ਜਾਵੇਂਗੀ ਤੂੰ ਚੰਡੀਗੜ੍ਹ ਸਹਿਰ ਨੀ ਪੀਖ ਪਿੰਡ ਸਾਡੀ ਕੱਟ ਕਿ ਦੁਪਹਿਰ ਨੀ ਬੈਠੀ ਖੁੰਡਾ ਉੱਤੇ ਟਾਣੀ ਗੱਲਾਂ ਕਰਦੇ ਨਿਹਾਨੀ ਬੈਠੀ ਖੁੰਡਾ ਉੱਤੇ ਟਾਣੀ ਗੱਲਾਂ ਕਰਦੇ ਨਿਹਾਨੀ ਗੱਲ ਦਿਲ ਵਾਲੀ ਤੂੰ ਵੀ ਕੋਈ ਸੁਣਾਈ ਬੈਠ ਕੇ ਸੁਰਗਤ ਦੇ ਨਾਲ ਉਬਦਿਆਊਗਾ ਨਜ਼ਾਰਾ ਸਾਡੇ ਪਿੰਡ ਦੇ ਬਰੋਟ ਥੱਲੇ ਜਾਈ ਬੈਠ ਕੇ ਸੁਰਗਤ ਦੇ ਨਾਲ ਉਬਦਿਆਊਗਾ ਨਜ਼ਾਰਾ ਸਾਡੇ ਪਿੰਡ ਦੇ ਬਰੋਟ ਥੱਲੇ ਜਾਈ ਬੈਠ ਕੇ ਭੁੱਲ ਜਾਵੇਂਗੀ ਤੂੰ ਪੈਪਸੀ ਮਰੰਡਾ ਨੀ ਪੀ ਕੇ ਸੋਹਣੀਏ ਕੁੜੀ ਦਾ ਪਾਣੀ ਠੰਡਾ ਨੀ ਭੁੱਲ ਜਾਵੇਂਗੀ ਤੂੰ ਪੈਪਸੀ ਮਰੰਡਾ ਨੀ ਪੀ ਕੇ ਸੋਹਣੀਏ ਕੁੜੀ ਦਾ ਪਾਣੀ ਠੰਡਾ ਨੀ ਭੁੱਲ ਜਾਵੇਂਗੀ ਮਖਾਣੇ ਭੁੰਨੇ ਮੱਕੀ ਦੇ ਤੂੰ ਦਾਣੇ ਭੁੱਲ ਜਾਵੇਂਗੀ ਮਖਾਣੇ ਭੁੰਨੇ ਮੱਕੀ ਦੇ ਤੂੰ ਦਾਣੇ ਟਾਵਰ ਨਾਲੇ ਮੰਝੇ ਉੱਤੇ ਖਾਈ ਬੈਠ ਕੇ ਸੁਰਗਾ ਦੇ ਨਾਲ ਉਹ ਵਦਿਆ ਆਊਗਾ ਨਜ਼ਾਰਾ ਸਾਡੇ ਪਿੰਡ ਦੇ ਬਰੋਟੇ ਥੱਲੇ ਜਾਈ ਬੈਠ ਕੇ ਨੀ ਸੁਰਗਾ ਦੇ ਨਾਲ ਉਹ ਵਦਿਆ ਆਊਗਾ ਨਜ਼ਾਰਾ ਸਾਡੇ ਪਿੰਡ ਦੇ ਬਰੋਟੇ ਥੱਲੇ ਜਾਈ ਬੈਠ ਕੇ ਇਸ ਤਰ੍ਹਾਂ ਦੀਆਂ ਗੱਲਾਂ ਬੱਤਾਂ ਕੀ ਬਾਤ ਹੈ ਬਈ ਬਹੁਤ ਸੋਹਣਾ ਜਣਾ ਹਾਂਜੀ ਇਹ ਸੀ ਪਿੰਡ ਕਵਦੀ ਸਾਹ ਹੁਣ ਵਦਦੇ ਆ ਅਗਲੇ ਪਿੰਡ ਵੱਲ ਮੈਨੂੰ ਤੇ ਮੇਰੀ ਟੀਮ ਨੂੰ ਦਿਓ ਜੀ ਅੱਜ ਕੈਮਰਾਮੈਨ ਇੰਦਰਜੀਤ ਨਾਲ ਹਾਕਮ ਸਿੰਘ ਆਮ ਤਗੜੀ ਆ ਪਿੰਡ ਕਵਦੀ